ਲੈ ਵੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਸੱਜਣਾ ਦੇ? ਨਾ ਇੱਕ ਦਿਲੀ ਚਾਹਨਾ ਹੁੰਦੀ ਹੈ ਵੀ ਬਈ ਅਸੀਂ ਟਰੈਕਟਰ ਲੱਭਦੇ ਫਿਰਦੇ ਆ ਯਾਰ, ਜੇ ਕਿਸੇ ਦੇ ਘਰੋਂ ਦਵਾ ਦੇ, ਕੋਈ ਗਾਰੰਟੀ ਵਾਲਾ ਦਵਾ ਦੇ, ਜਿਹੜਾ ਘੱਟ ਚੱਲਿਆ ਹੋਵੇ, ਵਧੀਆ ਕੰਡੀਸ਼ਨ ਦਾ ਟਰੈਕਟਰ ਹੋਵੇ। ਤੇ ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਸਪੈਸ਼ਲ ਮੋਗਾ ਏਰੀਏ ਦੇ ਵਿੱਚੋਂ ਨਾ ਟਰੈਕਟਰ ਲੱਭ ਕੇ ਲੈ ਕੇ ਆਂਦਾ ਛਪੰਜਾ ਵੀਹ। ਕੱਲਾ ਇਹ ਟਰੈਕਟਰ ਛਪੰਜਾ ਵੀਹ ਨਹੀਂ ਹੈਗਾ ਮਿੱਤਰੋ, ਵੱਡੀ ਗੱਲ ਇਹ ਹੈ ਵੀ ਇਹਦਾ ਨੰਬਰ ਵੀ ਛਪੰਜਾ ਵੀਹ ਆ, ਫਸਟ ਪਾਰਟੀ ਦੇ ਨਾਮ ਹੈ, ਪੰਜਾਬ ਦਾ ਨੰਬਰ ਹੈ। ਬਾਕੀ ਆਪਾਂ ਸਾਰੀਆਂ ਗੱਲਾਂ ਜਿਹੜੇ ਸੱਜਣ ਦੇ ਘਰੇ ਪਹੁੰਚੇ ਨਾ, ਆਪਾਂ ਉਹਨਾਂ ਤੋਂ ਵੀ ਪੁੱਛਦੇ ਆਂ ਵੀ ਵਾਕਈ ਜਿਹੜੀਆਂ ਮੈਂ ਗੱਲਾਂ ਕਹੀਆਂ ਕਹੀਆਂ ਨੇ ਸਹੀ ਹੈ ਜਾਂ ਫਿਰ ਕਿਵੇਂ ਆ, ਹਨਾ। ਤੇ ਨਾਂ ਹੈਗਾ ਬਾਈ ਦਾ ਜਗਸੀਰ ਸਿੰਘ, ਤੇ ਪਿੰਡ ਕਿਹੜੇ ਦੇ ਵਿੱਚ ਪਹੁੰਚੇ ਹੋਏ ਆ, ਕਿੱਥੇ ਜੇ ਪੈ ਜਾਂਦਾ, ਕਿੰਨੇ ਕਿਲੋਮੀਟਰ ਤੇ ਹੈ ਹਨਾ, ਤੇ ਇਹ ਟਰੈਕਟਰ ਕਿੰਨਾ ਮਾਡਲ ਹੈ, ਕਿੰਨੀ ਇਹਦੀ ਡਿਮਾਂਡ ਹੈ, ਕਿੰਨਾ ਕੁ ਇਹ ਚੱਲਿਆ ਹੋਇਆ ਤੇ ਕਿੰਨੇ ਦੇ ਵਿੱਚ ਬਣੂ, ਸਾਰੀ ਜਾਣਕਾਰੀ ਲਵਾਂਗੇ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ ਜੀ।
ਤੁਹਾਡਾ ਨਾਮ ਕੀ ਹੈ ਬਾਈ? ਜਗਸੀਰ ਸਿੰਘ?
ਜਗਸੀਰ ਸਿੰਘ ਹੈ ਬਾਈ ਜੀ।
ਜਗਸੀਰ ਸਿੰਘ ਬਾਈ, ਮੈਨੂੰ ਇਹ ਦੱਸਿਓ ਪਹਿਲਾਂ ਤਾਂ ਆਪਣਾ ਪਿੰਡ ਕਿਹੜਾ ਪੈ ਜਾਂਦਾ ਹੈ?
ਹਾਂਜੀ। ਪਿੰਡ ਆਪਣਾ ਭਲੂਰ ਹੈ ਜੀ।
ਪਿੰਡ ਭਲੂਰ, ਡਿਸਟ੍ਰਿਕਟ ਕਿਹੜੇ ਦਾ ਪਿੰਡ ਹੈ ਇਹ?
ਹਾਂਜੀ। ਡਿਸਟ੍ਰਿਕਟ ਮੋਗੇ, ਤਹਿਸੀਲ ਬਾਘਾ ਪੁਰਾਣਾ ਜੀ।
ਅੱਛਾ, ਡਿਸਟ੍ਰਿਕਟ ਮੋਗੇ ਦਾ ਪਿੰਡ ਹੈ ਇਹ।
ਹਾਂਜੀ, ਮੋਗੇ ਦਾ ਜੀ।
ਇੱਥੋਂ ਮਤਲਬ ਤੁਹਾਨੂੰ ਕਿਹੜੇ ਕਿਹੜੇ ਸ਼ਹਿਰ ਨੇੜੇ ਪੈ ਗਏ?
ਇਹ ਸਾਨੂੰ ਸ਼ਹਿਰ ਸੇਮ ਹੀ ਪੈਂਦੇ ਜੀ। ਬਾਘਾ ਪੁਰਾਣਾ ਵੀਹ ਕਿਲੋਮੀਟਰ, ਤਲਵੰਡੀ ਭਾਈ ਵੀਹ ਕਿਲੋਮੀਟਰ, ਫਰੀਦਕੋਟ ਤੇ ਉਹ ਵੀ ਵੀਹ ਕਿਲੋਮੀਟਰ, ਕੋਟਕਪੂਰਾ ਵੀਹ ਕਿਲੋਮੀਟਰ ਜੀ।
ਜੀ। ਹੂੰ ਕੋਟਕਪੂਰਾ ਵੀਹ ਕਿਲੋਮੀਟਰ।
ਛੋਟੇ ਸ਼ਹਿਰ ਜਿਵੇਂ ਆ ਗਏ ਮੁੱਦਕੀ, ਸਮਾਲਸਰ, ਪੰਜ ਗਰਾਈ, ਇਹ ਵੀ ਇਹ ਤਾਂ ਦਸ ਦਸ ਕਿਲੋਮੀਟਰ ਪੈਂਦੇ।
ਹਾਂਜੀ। ਅਸੀਂ ਇਹ ਦਸ ਕਿਲੋਮੀਟਰ ਦੂਰੀ ਤੇ ਆ ਗਏ।
ਹਾਂਜੀ ਹਾਂਜੀ।
ਪਿੰਡ ਤੁਹਾਡਾ ਭਲੂਰ।
ਭਲੂਰ, ਹਾਂਜੀ।
ਤੇ ਮੈਨੂੰ ਇਹ ਦੱਸਿਓ ਬਾਈ, ਜਿਹੜਾ ਇਹ ਟਰੈਕਟਰ ਖੜਾ ਛਪੰਜਾ ਵੀਹ ਆਪਾਂ ਸੇਲ ਕਰ ਰਹੇ ਹਾਂ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਮਾਰ ਕੇ ਬਾਈ ਜੀ ਬਾਈ ਦੇ ਇਹਦੇ ਨਿਕਲਿਆ ਇਹ ਤੇਈ ਦੇ ਮਾਰਚ ਵਿੱਚ।
ਹਾਂਜੀ, ਬਾਈ ਦੇ ਮਾਰਕਿਆਂ ਨੇ ਤੇ ਤੇਈ ਦੇ ਤੀਜੇ ਮਹੀਨੇ ਦਾ ਨਿਕਲਿਆ ਹੋਇਆ,
ਹਾਂ, ਤੀਜੇ ਛੇ ਮਹੀਨੇ ਦੀ ਆਰ ਸੀ।
ਛੇਵੇਂ ਮਹੀਨੇ ਚ ਇਹਦੀ ਆਰਸ ਬਣੀ ਆਰਸੀ ਬਣੀ ਹੋਈ ਹੈ।
ਹਾਂਜੀ।
ਓਕੇ, ਤੇ ਬਾਈ ਮੈਨੂੰ ਇਹ ਦੱਸਿਓ, ਟਰੈਕਟਰ ਇਹ ਤੁਸੀਂ ਆਪਣੇ ਹੀ ਕਢਵਾਇਆ ਸੀ ਨਾ, ਨਵੇਂ ਕਢਵਾਇਆ ਹੋਇਆ ਕਿ ਜਾਂ ਚੱਲਦਾ ਲੈਤਾ ਸੀ?
ਹਾਂਜੀ ਹਾਂਜੀ। ਨਾ ਨਾ, ਆਪਾਂ ਆਪ ਹੀ ਕਢਾਈ, ਮੇਰੇ ਨਾਂ, ਹਾਂਜੀ, ਕੈਸ਼ ਦਾ ਟਰੈਕਟਰ ਜੀ।
ਤੁਹਾਡਾ ਆਪਣਾ ਹੀ ਕਢਵਾਇਆ ਹੋਇਆ, ਕੈਸ਼ ਦਾ ਟਰੈਕਟਰ ਹੈ।
ਹਾਂਜੀ।
ਫਿਰ ਤਾਂ ਜਿਵੇਂ ਮੈਂ ਕਹਿ ਕੇ ਹਟਿਆ ਵੀ ਪੰਜਾਬ ਦਾ ਨੰਬਰ ਹੈ ਤੇ ਪਹਿਲੀ ਪਾਰਟੀ ਦੇ ਨਾਮ ਹੈ, ਹਨਾ?
ਹਾਂਜੀ, ਨੰਬਰ ਇਹ ਆਪਾਂ ਫਿਰ ਛਪੰਜਾ ਵੀ ਲੈਣਾ ਕਰਕੇ ਅਹ ਮੈਂ ਬਾਘੇ ਪੁਰਾਣੇ ਮੋਗੇ ਸਾਨੂੰ ਨੰਬਰ ਨਹੀਂ ਮਿਲਿਆ ਤੇ।
ਹਾਂ, ਅੱਛਾ, ਹਾਂ, ਇਹ ਵੀ ਗੱਲ ਹੈਗੀ, ਕਈ ਸੱਜਣ ਸੋਚਣਗੇ ਵੀ ਮੋਗੇ ਡਿਸਟ੍ਰਿਕਟ 'ਚ ਖੜਾ ਤੇ ਨੰਬਰ ਹੈਗਾ ਲੁਧਿਆਣੇ ਦਾ।
ਹਾਂਜੀ। ਹਾਂਜੀ ਇਹ।
ਇਹਦਾ ਰੀਜਨ ਇਹੀ ਹੈ ਵੀ ਤੁਹਾਨੂੰ ਇੱਥੋਂ ਇਹ ਨੰਬਰ ਨਹੀਂ ਮਿਲਿਆ,
ਹਾਂਜੀ ਹਾਂਜੀ। ਹਾਂਜੀ, ਫਿਰ ਇਹ ਫਿਰ ਲੁਧਿਆਣਾ ਤੋਂ ਨੰਬਰ ਲਿਆ ਜੀ ਇਹ।
ਲੁਧਿਆਣੇ ਤੋਂ ਲੈ ਕੇ ਛਪੰਜਾ ਵੀ।
ਹਾਂਜੀ ਹਾਂਜੀ।
ਤੁਹਾਡੇ ਮਨ 'ਚ ਕਿਵੇਂ ਆ ਗਿਆ ਵੀ ਆਪਾਂ ਨੰਬਰ ਵੀ ਛਪੰਜਾ ਵੀਹ ਲਈਏ,
ਇਹ ਮਨ 'ਚ ਹੀ ਸੀਗਾ ਵੀ ਛਪੰਜਾ ਵੀ ਲਾਉਣਾ ਜੀ।
ਵੀ ਟਰੈਕਟਰ ਵੀ ਉਹੀ ਹੋਵੇ ਤੇ ਨੰਬਰ ਵੀ ਉਹੀ ਹੋਵੇ?
ਹਾਂਜੀ ਹਾਂਜੀ ਹਾਂਜੀ।
ਬਾਹਲੇ ਸੱਜਣ ਪਤਾ ਕੀ ਕਰਦੇ ਆ, ਅਗਲਾ ਕਹਿੰਦਾ ਯਾਰ ਅੱਠ ਸੌ ਪਚਵੰਜਾ ਟਰੈਕਟਰ ਹੈ ਵੀ ਮੋਬਾਈਲ ਨੰਬਰ ਦੇ ਮਗਰ ਅੱਠ ਸੌ ਪਚਵੰਜਾ ਹੋਵੇ।
ਹਾਂਜੀ ਹਾਂਜੀ।
ਪਰ ਇਹ ਇਹ ਵੱਡੀ ਗੱਲ ਹੈ ਵੀ ਤੁਸੀਂ ਕਿਹਾ ਵੀ ਟਰੈਕਟਰ ਵੀ ਉਹੀ ਹੋਵੇ ਤੇ ਮਾਰਕਾ ਵੀ ਉਹੀ ਹੋਵੇ, ਹਨਾ?
ਹਾਂਜੀ। ਇਹ ਫਿਰ ਇੱਥੇ ਉਦੋਂ ਆਰਸੀਆਂ ਬਣਦੀਆਂ ਨਹੀਂ ਸੀ ਮੋਗੇ ਬਾਘੇ ਪੁਰਾਣੇ, ਸਾਡੇ ਨਾ ਹੀ ਨੰਬਰ ਮਿਲਿਆ ਕਿਤੋਂ ਜੀ।
ਅੱਛਾ,
ਨੰਬਰ ਇਹ ਮੋਗੇ ਸੀਗੇ, ਫਿਰ ਮੋਗੇ ਨੰਬਰ ਲੈ ਕੇ ਲਵਾਇਆ ਜੀ। ਮੋਗੇ ਦੀ ਆਰਸੀ ਬਣੀ ਹੋਈ ਹੈ।
ਓਕੇ।
ਹਾਂਜੀ ਵੀ।
ਆਰਸੀ ਨਹੀਂ, ਨੰਬਰ ਇਹਦਾ ਲੁਧਿਆਣੇ ਦਾ,
ਹਾਂ, ਨੰਬਰ ਲੁਧਿਆਣਾ ਦਾ ਲੱਗਾ, ਆਰਸੀ ਆਪਣੀ ਮਹਾ ਮੋਗੇ ਤੋਂ ਬਣਾਈ ਹੈ ਜੀ।
ਆਰਸੀ ਮੋਗੇ ਤੋਂ ਕਰਵਾਈ ਹੈ। ਓਕੇ ਓਕੇ ਓਕੇ।
ਹਾਂਜੀ।
ਤੇ ਬਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਜਿਹੜਾ ਤੁਸੀਂ ਨਾ ਕਿੰਨੀ ਕੁ ਖੇਤੀ ਤੇ ਚਲਾਇਆ ਹੋਇਆ?
ਇਹ ਇਹ ਬਾਈ ਜੀ ਅਸੀਂ ਆਪਣੇ ਕੋਲੇ ਪੈਂਤੀ ਛੱਤੀ ਕਿੱਲੇ ਦੀ ਖੇਤੀ ਹੈ।
ਹਾਂਜੀ, ਤਿੰਨ ਨੇ।
ਟਰੈਕਟਰ ਆਪਣੇ ਕੋਲ ਤਿੰਨ ਹੈਗੇ ਆ। ਹਾਂਜੀ।
ਦੂਸਰੇ ਕਿਹੜੇ ਕਿਹੜੇ ਆ
ਦੂਸਰੇ ਇੱਕ ਤਾਂ ਮਹਿੰਦਰਾ ਹੈਗਾ ਛੋਟਾ ਆਪਣੇ ਕੋਲੇ, ਛੋਟੇ ਛੋਟੇ ਕੰਮਾਂ ਵਾਸਤੇ।
ਜੀ? ਜਿਹੜਾ ਆਹ ਖੜਾ ਸਾਹਮਣੇ, ਇਹ ਹਰਾ ਹੋਰਾ ਢੋਣ ਨੂੰ ਜਾਉਂਦਾ ਹੈ ਜੀ।
ਹਾਂਜੀ, ਆਹ ਖੜਾ ਜੀ। ਹਾਂਜੀ। ਹਾਂਜੀ ਹਾਂਜੀ, ਮਤਲਬ ਮੈਂ ਸਪਰੇਅ ਡਰਮ ਤੇ ਲਾਉਣ ਨੂੰ ਵਗੈਰਾ।
ਅੱਛਾ,
ਤੇ ਦੂਸਰਾ ਆਪਣੇ ਕੋਲ ਇੱਕ ਪ੍ਰੀਤ ਹੈਗਾ ਜੀ। ਹਾਂ, ਸੱਠ ਜਾਂ ਇੱਕੀ ਮਾਡਲ ਜੀ।
ਪ੍ਰੀਤ ਵੀ ਇੱਕ। ਓਕੇ,
ਹਾਂਜੀ, ਬਸ ਉਹ ਤੇ ਇਹ ਤਾਂ ਬਸ ਜਦੋਂ ਕਿਤੇ ਸੁੱਕਾ ਸਾਕਾ ਵਣ ਪੱਟਣਾ ਉਦੋਂ ਹੀ ਕੱਢਦੇ ਸੀ ਹੁਣ ਤੇ।
ਉਹਦੀ ਕੱਢਦੇ ਸੀ।
ਹਾਂਜੀ।
ਠੀਕ ਹੈ।
ਤੇ ਬਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਹੁਣ ਤੱਕ ਚਲਾ ਕਿੰਨਾ ਕੁ ਦਿੱਤਾ?
ਇਹ ਚੱਲ ਗਿਆ ਬਾਈ ਜੀ ਅੱਠ ਸੌ ਤੇ ਬਾਈ ਘੰਟੇ ਚੱਲੇ।
ਅੱਠ ਸੌ ਬਾਈ ਘੰਟੇ।
ਹਾਂਜੀ।
ਓਕੇ, ਇਹਦਾ ਮੀਟਰ ਔਨ ਹੋਊਗਾ ਤੇ ਦਿਖਾਇਓ।
ਹਾਂਜੀ, ਉਹ ਸੁੱਚ ਲਾ ਕੇ
ਲੈ ਜੀ, ਸੁੱਚ ਲਾ ਦਿਓ। ਗੇਅਰ ਗੂਰ ਚ ਨਹੀਂ ਖੜਾ?
ਮੈਂ ਲੱਗ ਗਿਆ।
ਕਿੰਨਾ ਚੱਲਿਆ ਹੋਇਆ? ਅੱਠ ਸੌ ਤੇਈ ਘੰਟੇ ਚੱਲਿਆ ਹੋਇਆ ਓਰੀਜਨਲ।
ਅੱਠ ਸੌ। ਹਾਂਜੀ ਹਾਂਜੀ, ਰੀਨਲ। ਹਾਂਜੀ,
ਓਕੇ, ਤੇ ਫਿਰ ਟਾਇਰ ਟੂਰ ਇਹਦੇ ਸਾਰੇ ਨਾਲ ਦੇ ਨੇ ਜੀ?
ਟਾਇਰ ਸਾਰੇ ਨਾਲ ਦੇ ਬਾਈ ਜੀ ਸਾਰਾ।
ਟਾਇਰਾਂ ਤੇ ਮਾਰਕਾ ਵੀ ਹੋਣਾ ਹੈ ਨਾ?
ਹਾਂਜੀ, ਉਹ ਟਾਇਰਾਂ ਦੇ ਮਾਰਕਾ ਬਾਈ ਦਾ ਜੀ, ਟਰੈਕਟਰ ਦੇ ਟਰੈਕਟਰ ਦੀ ਪਲੇਟ ਤੇ ਮਾਰਕਾ ਬਾਈ ਦਾ, ਪਰ ਨਿਕਲਿਆ ਤੇਈ ਜਾਂ ਆਰ ਸੀ ਵੀ ਤੇਈ ਦੀ ਹੈ।
ਹਾਂ, ਆਪ ਜਿਵੇਂ ਤੁਸੀਂ ਦੱਸ ਕੇ ਹਟਿਆ, ਠੀਕ ਹੈ। ਆ ਦੇ। ਓਕੇ ਓਕੇ ਓਕੇ, ਠੀਕ ਹੈ ਜੀ। ਤੇ ਮਾਰ ਕੇ ਬਾਈ ਦੇ ਨੇ ਤੇਈ ਚ ਟਰੈਕਟਰ ਤੁਸੀਂ ਨਵਾਂ ਕਢਵਾਇਆ, ਤੇ ਚਾਰੇ ਟਾਇਰਾਂ ਦੀ ਫਿਰ ਇਹਦਾ ਮਾਰਕਾ ਹੋਊਗਾ?
ਹਾਂਜੀ, ਤੇਈ। ਹਾਂਜੀ, ਚਾਰਾਂ ਦੇ ਟਾਇਰਾਂ ਦੇ ਮਾਰਕਾ ਬਾਈ ਦਾ ਬਾਈ ਜੀ।
ਇਹਦੇ ਇਹਦੇ ਆ ਪਿਆ, ਆ ਪਿਆ ਬਾਈ, ਹਨਾ? ਸਰ ਮੈਂ ਉਧਰ ਵੀ ਚੈੱਕ ਕਰਵਾਈ, ਹੋਊਗਾ ਤਾਂ ਇਧਰਲੇ ਪਾਸੇ ਵੀ, ਇਧਰ ਹੀ ਅੰਦਰ ਤੇ ਹੁੰਦਾ ਹੋਊ ਨਾ ਦੋ ਟਾਇਰਾਂ ਦੇ।
ਹਾਂ, ਇੱਕ ਦੇ ਅੰਦਰ ਹੁੰਦਾ ਜੀ।
ਹੂੰ, ਚਲੋ ਇਹ ਇਹਦੇ ਵੀ ਫਿਰ ਅੰਦਰ ਹੀ ਹੋਣਾ ਹਨਾ। ਚਲੋ, ਤੇ ਬਈ ਮੈਨੂੰ ਇਹ ਦੱਸਿਓ, ਆਪਾਂ ਬੰਪਰ ਤੋਂ ਲੱਗਦੇ ਹਾਂ ਧਰਮੇ, ਫਰੰਟ ਤੋਂ ਇਹਦੇ, ਤੇ ਕੰਡੀਸ਼ਨ ਦਾ ਬਈ ਇਹ ਸਾਰਾ ਓਰੀਜਨਲ ਹੈ?
ਹਾਂ ਹਾਂ, ਰੀਨਲ ਬਾਈ ਜੀ, ਕਿਤੇ ਵੀ ਕੋਈ ਪੇਂਟ ਨਹੀਂ ਵੱਜਿਆ ਹੈਗਾ।
ਅੱਛਾ,
ਜੋ ਕੁਛ ਕੰਪਨੀ ਏਜੰਸੀ ਵੱਲੋਂ ਆ ਗਿਆ ਉਹ ਕੁਛ ਹੀ ਹੈ।
ਹੂੰ, ਉਹੀ ਕੁਛ ਹੈ।
ਹਾਂਜੀ
ਓਕੇ, ਧਰਮੇ ਆ ਹਿੱਸੇ ਉਸੇ ਦਾ ਸਾਰਾ ਚੈੱਕ ਕਰਵਾ ਦੇ ਬਈ। ਨਹੀਂ, ਹਿੱਸੇ ਤੋਂ ਆਮ ਹੀ ਰੰਗ ਰੁੰਗ ਜਾਂਦੇ ਉਹ ਲੈ ਜਾਂਦਾ ਹੁੰਦਾ, ਕੀ ਚੱਕਰ ਇਹਦਾ ਕਾਹਤੋਂ ਨਹੀਂ ਲਿਆ ਹੋਇਆ ਫਿਰ?
ਬਾਈ ਜੀ, ਆਪਾਂ ਟੋਜਨ ਪਾਇਆ ਹੀ ਨਹੀਂਗਾ।
ਅੱਛਾ,
ਫਿਰ ਜੇ ਟੋਜਨ ਟਾਜਨ ਪਾਉਣੇ ਫਿਰ ਲੈਂਦਾ, ਫਿਰ ਟੋਜਨ ਪਾਉਣ ਦੀ ਲੋੜ ਹੀ ਨਹੀਂ ਪਈ ਕਿਤੇ।
ਹੂੰ, ਬਾਕੀ ਧਰਮੇ ਦਿਖਾ ਦੇ, ਕੋਈ ਪਲੇ ਵਾਲਾ ਕੰਮ ਨਹੀਂ, ਐਂਡ ਉਂਡ ਸਾਰੇ ਚੈੱਕ ਕਰਵਾ ਦੇ। ਤੇ ਦੂਸਰਾ ਆ ਦੇਖੋ, ਹੂੰ, ਸਟicker ਦਿਖਾ ਦੇ, ਹੋਰ ਵੀ ਆ ਪੈਰ ਪੂਰਦਾਨ ਸਾਰੇ ਚੈੱਕ ਕਰਵਾ ਦੇ ਟਰੈਕਟਰ ਦੇ। ਤੇ ਥ੍ਰੀ ਸਪੀਡ ਹੈ, ਯੂਜੀ ਗੇਅਰ ਦੇ ਵਿੱਚ ਹੈ, ਹੈਂ। ਤੇ ਇੱਧਰ ਵੀ ਆ ਜਾ, ਆ ਆ ਕੰਪਨੀ 'ਚ ਜਿਹੜੇ ਸਟicker ਲੱਗ ਕੇ ਆਉਂਦੇ ਹਲੇ ਤੱਕ ਉਵੇਂ ਖੜੇ ਆ।
ਹਾਂਜੀ,
ਕੰਡੀਸ਼ਨ ਚੈੱਕ ਕਰਵਾ ਤੂੰ ਯਾਰ, ਸੋਰ ਨਾਲੋਂ ਘੈਂਟ ਮਗਰਾੜ ਵੀ ਪਿਆ ਦੇਖ। ਕਨੋਪੀ ਬਾਈ ਉਹਨਾਂ ਨੇ ਲਵਾਤੀ ਬਈ, ਇਹ ਕਨੋਪੀ ਤੁਸੀਂ ਬਾਅਦ ਚ ਲਵਾਈ ਆ?
ਨਹੀਂ ਨਾ, ਨਾਲ ਹੀ ਲੱਗੀ ਹੈ ਜੀ, ਕੰਪਨੀ ਕੰਪਨੀ ਦੀ ਹੈ।
ਅੱਛਾ, ਨਾਲ ਹੀ ਆਈ ਸੀ ਇਹ।
ਹਾਂਜੀ
ਓਕੇ, ਆਹ ਲਾਈਟਾਂ ਲੂਟਾਂ ਬਾਅਦ ਚ ਲਵਾਈਆਂ ਹੋਣਗੀਆਂ, ਠੀਕ ਆ।
ਹਾਂਜੀ, ਇਹ ਬਾਅਦ ਚ ਲਵਾਈਆਂ ਜੀ।
ਤੇ ਧਰਮੇ ਇਹ ਵੀ ਦੇਖਿਆ ਜੇ ਮਹਿੰਦਰਾ ਟਰੈਕਟਰ ਨੇ ਜਿਵੇਂ ਨਾ ਇਹ ਹੁਣ ਕੀਤੇ ਵੀ ਉੱਥੇ ਫਿੱਟ ਫਿੱਟ ਕੀਤੇ ਹੋਏ ਨੇ ਸਾਰੇ, ਦੇਖ ਮਜ਼ਬੂਤੀ ਕਿੰਨੀ ਦਿੱਤੀ ਹੋਈ ਆ ਬੈਂਡ ਦੇ ਕੇ ਇਹਨੂੰ। ਆਹ ਦੇਖ, ਆਹ ਪਲੇਟਾਂ ਪਲੂਟਾਂ ਸਾਰੀਆਂ ਚੈੱਕ ਕਰਵਾ, ਦੇਖ ਬਾਈ ਦੇ ਮਾਰਕਿਆਂ 'ਚ। ਹੂੰ, ਇੱਧਰ ਵੀ ਆਈ, ਆਹ ਹੁੱਕ ਦਿਖਾ, ਲਿੰਕਾਂ ਲੂਕਾਂ ਸਾਰੀਆਂ ਚੈੱਕ ਕਰਵਾ। ਆਹ ਦੇਖ ਡਰਾਵਲ ਤੇ ਦੇਖਾ ਕਿੰਨਾ ਰੰਗ ਪਿਆ, ਸਾਰਾ ਦੇ ਸਾਰਾ ਹੀ ਪਿਆ। ਤੇ ਮਾਡਲ ਦੱਸਿਆ ਬਾਈ ਤੁਸੀਂ ਨੇ ਇਹ ਤੇਈ।
ਮਾਡਲ ਹਾਂਜੀ, ਮਾਰ ਕੇ ਬਾਈ ਦੇ ਨਿਕਲਿਆ ਤੇਜ਼ ਆ ਜੀ।
ਹਾਂ, ਰਿਮ ਨੂੰ ਵੀ ਚੈੱਕ ਕਰਵਾ ਤੇ ਇੱਧਰਲੇ ਆਹ ਦੇ ਰਿਮ ਚੈੱਕ ਕਰਵਾ, ਮਗਰਾੜਾ ਦਾ ਇੱਧਰ ਵੀ ਚੈੱਕ ਕਰਵਾ, ਦੇਖ ਕੱਲਾ ਕੱਲਾ ਸਟicker ਦੇਖ ਆਹ ਦੇ। ਹੈਂ, ਤੇ ਬਈ ਇਹਦੀ ਆ ਸ਼ੋਅ ਖੋਲਿਓ ਜੀ ਵਿੱਚੋਂ, ਆਪਾਂ ਵਿੱਚੋਂ ਵੀ ਚੈੱਕ ਕਰ ਲਈਏ।
ਮਾੜੀ ਮੇਰਾ ਹੱਥ
ਤੁਸੀਂ ਖੋਲਦੇ ਨਹੀਂ ਨਾ ਹੁਣ।
ਲੋੜ ਹੀ ਨਹੀਂ ਪਈ ਖੋਲ੍ਹਣ ਦੀ ਕਦੇ।
ਚੱਕ ਦੇਖੋ ਧਰਮਿਆ ਪਿਆ ਨਾ ਜਮੀ ਨਵਾਂ। ਹੂੰ, ਤੇ ਇਹਦੇ ਰੇਡੀਏਟਰ ਦੇ ਉੱਪਰ ਸਾਰੇ ਉਦਾਂ ਹੀ ਸਟicker ਹੋਣਗੇ ਲੱਗੇ ਹੋਏ। ਇੱਥੋਂ ਦੀ ਚੈੱਕ ਕਰਵਾਈ, ਦੇਖ ਹੈਗੇ ਆ। ਆ ਦੇ ਉਹ ਪਿਆ, ਦੇਖ ਦਿਖਾ ਇੱਧਰ ਦੀ ਕਰਾਂ, ਉਹ ਦੇ ਕਿਉਂ। ਹੂੰ, ਉਹ ਤੋਂ ਬਾਅਦ ਆ ਦੇ ਸਾਰੀ ਵਾਇਰਿੰਗ ਚੈੱਕ ਕਰਵਾ। ਤੇ ਆਹ ਆਹ ਦਿਖਾ, ਹਰ ਕੋਈ ਦੇਖੋ ਕਿਸੇ ਨਾਲ ਛੇੜ ਛਾੜ ਨਹੀਂ ਹੈਗੀ, ਕਿਤੋਂ ਕਲਰ ਨਹੀਂ ਉਤਰਿਆ ਹੋਇਆ।
ਨਹੀਂ ਜੀ, ਬੱਕਲੀਆਂ ਸਰਵਿਸਾਂ ਹੋਈਆਂ ਜੀ।
ਹੂੰ, ਅੱਠ ਸੌ ਦਸ ਅੱਠ ਸੌ ਤੇਈ ਘੰਟੇ ਚੱਲਿਆ ਹੋਇਆ ਨਾ।
ਅੱਠ ਸੌ ਤੇਈ।
ਇਹਨੂੰ ਬਈ ਸਟਾਰਟ ਕਰਿਓ ਥੋੜ੍ਹਾ ਟਰੈਕਟਰ ਨੂੰ।
ਲੈ ਹੁਣ ਆਪਾਂ ਇਹਦੀ ਵੜਕ ਵੀ ਦੇਖ ਲਈਏ ਕਰਾਂ। ਹਾਂ, ਦਿਓ ਜੀ ਰੇਸ ਦਿਓ ਇਹਦੀ। ਵਾਹ, ਕਰ ਦਿਓ ਬੰਦ।
ਕਰਦੇ ਬੰਦ।
ਹੈ ਜੀ, ਕਰ ਦਿਓ ਬੰਦ, ਕਰ ਦਿਓ। ਇਹ ਦੱਸਿਓ ਜੀ ਮੈਨੂੰ ਹੁਣ, ਫਸਟ ਓਨਰ ਹੈ, ਅੱਠ ਸੌ ਤੇਈ ਘੰਟੇ ਚੱਲਿਆ ਹੋਇਆ, ਪੰਜਾਬ ਦਾ ਨੰਬਰ ਹੈ, ਕੰਡੀਸ਼ਨ ਦਾ ਸਾਰਾ ਓਰੀਜਨਲ ਹੈ।
ਹਾਂਜੀ। ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਸੱਚ?
ਹਾਂਜੀ। ਟਾਇਰ ਇਹਦੇ ਬਾਈ ਜੀ ਨੱਬੇ ਪੈਸੇ ਹੋਣਗੇ, ਪਚਾਸੀ ਨੱਬੇ ਪੈਸੇ।
ਨੱਬੇ ਪੈਸੇ ਹੋਣਗੇ ਟਾਇਰ, ਸਹੀ ਗੱਲ ਹੈ ਹਨਾ?
ਹਾਂਜੀ।
ਤੇ ਮੂਹਰਲੇ ਟਾਇਰ ਵੀ ਓਨੀ ਪਏ ਆ।
ਹਾਂਜੀ।
ਇਹਦੀ ਡਿਮਾਂਡ ਕੀ ਰੱਖੀ ਹੋਈ ਆ ਤੁਸੀਂ ਨਾ? ਇਹ ਕੀ ਸੋਚਿਆ ਹੋਇਆ ਵੀ ਆਪਾਂ ਕਿੰਨੇ ਕੁ ਦਾ ਦੇ ਦਈਏ ਟਰੈਕਟਰ?
ਡਿਮਾਂਡ ਆਪਾਂ ਬਾਈ ਜੀ ਦੀ ਰੱਖੀ ਹੈ ਦਸ ਲੱਖ ਪਚਾਨਵੇਂ ਹਜ਼ਾਰ ਜੀ।
ਦਸ ਲੱਖ ਤੇ ਪਚਾਨਵੇਂ ਹਜ਼ਾਰ।
ਹਾਂਜੀ।
ਐਂ ਕਿ ਸੋਚਿਆ ਹੋਇਆ ਮਨ 'ਚ ਵੀ ਕਿੰਨੇ ਕੁ ਦਾ ਆਪਾਂ ਛੱਡਣਾ?
ਕੋਈ ਨਹੀਂ, ਮਾਨਤਾਨ ਕਰਦੇ ਹਾਂ ਜਦੋਂ ਜਿਹੜਾ ਭਰਾ ਆਊਗਾ ਜੀ।
ਮੌਕੇ ਤੇ ਕਰੋਗੇ?
ਹਾਂਜੀ।
ਤੇ ਲੈ ਮਿੱਤਰੋ, ਦਸ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ, ਮਾਣ ਤਾਣ ਹੋਊਗਾ ਮੌਕੇ ਤੇ। ਤੁਹਾਨੂੰ ਮੈਂ ਇੰਨਾ ਕੁ ਦੱਸ ਦਿੰਦਾ ਵੀ ਤੁਸੀਂ ਮਾਣ ਬਣਾ ਕੇ ਆਇਓ, ਟਰੈਕਟਰ ਦੇ ਕੇ ਤੋਰਨਗੇ ਨਾ ਬਈ, ਸਹੀ ਗੱਲ ਹੈ ਨਾ?
ਹਾਂਜੀ। ਦੇਖ ਕੇ ਨਹੀਂ ਮੁੜ ਸਕਦਾ ਕੋਈ।
ਹਾਂ, ਟਰੈਕਟਰ ਦੇਖ ਕੇ ਤੁਸੀਂ ਨਹੀਂ ਮੁੜਦੇ ਤੇ ਰੇਟ ਪੱਖੋਂ ਬਾਈ ਹੋਰਾਂ ਨੇ ਮੁੜਨ ਨਹੀਂ ਦੇਣਾ।
ਹਾਂਜੀ।
ਜੇ ਕੋਈ ਵੀ ਸੱਜਣ ਇਹ ਟਰੈਕਟਰ ਨੂੰ ਖਰੀਦਣਾ ਚਾਹੁੰਦਾ ਨਾ, ਦੁਬਾਰਾ ਦੱਸ ਦਿੰਦਾ, ਬਾਈ ਦੇ ਮਾਰਕੇ ਨੇ, ਦੋ ਹਜ਼ਾਰ ਤੇਈ ਮਾਡਲ ਹੈ, ਤੇਈ ਦੇ ਵੀ ਤੀਜੇ ਮਹੀਨੇ ਚ ਨਿਕਲਿਆ ਹੋਇਆ, ਛੇਵੇਂ ਮਹੀਨੇ ਚ ਦੀ ਆਰਸੀ ਬਣੀ ਹੋਈ ਆ, ਨਗਦ ਕੈਸ਼ ਦਾ ਟਰੈਕਟਰ ਹੈ।
ਹਾਂਜੀ। ਹਾਂਜੀ।
ਤੇ ਪਿੰਡ ਹੈਗਾ ਜੀ ਆਪਣਾ ਭਲੂਰ ਹਨਾ?
ਭਲੂਰ। ਹਾਂਜੀ।
ਤੇ ਬਾਘਾ ਪੁਰਾਣਾ ਕਿੰਨੀ ਦੂਰ ਆ ਦੁਬਾਰੇ ਦੱਸਿਓ?
ਤਹਿਸੀਲ ਵੀਹ ਕਿਲੋਮੀਟਰ ਜੀ।
ਵੀਹ ਕਿਲੋਮੀਟਰ ਬਾਘਾ ਪੁਰਾਣਾ ਮੋਗਾ,
ਹਾਂਜੀ। ਮੋਗਾ ਆਪਾਂ ਨੂੰ ਪੈਂਦਾ ਬਿਆਲੀ ਕਿਲੋਮੀਟਰ ਜੀ।
ਬਿਆਲੀ ਕਿਲੋਮੀਟਰ ਮੋਗਾ।
ਹਾਂਜੀ, ਜ਼ਿਲ੍ਹਾ ਮੋਗਾ ਜੀ।
ਓਕੇ, ਤੇ ਤਲਵੰਡੀ ਭਾਈ ਵੀਹ ਕਿਲੋਮੀਟਰ ਤਲਵੰਡੀ ਭਾਈ ਆ।
ਵੀਹ ਕਿਲੋਮੀਟਰ ਜੀ। ਹਾਂਜੀ।
ਤੇ ਜਗਸੀਰ ਵੀਰੇ ਤੁਹਾਡਾ ਨੰਬਰ ਦੱਸਿਓ ਕਿਹੜਾ ਚੱਲਦਾ?
ਨੰਬਰ ਆਪਣਾ ਚੱਲਦਾ ਅਠਾਨਵੇਂ ਸੱਤ ਇਕਾਹਠ ਸੱਠ ਸੱਠ ਪੰਜ।
ਹੂੰ ਸੱਠ ਸੱਠ ਪੰਜ।
ਹਾਂਜੀ।
ਓਕੇ, ਤੇ ਲੈ ਮਿੱਤਰੋ ਇਹ ਨੰਬਰ ਤੇ ਸੰਪਰਕ ਕਰੋ ਜੇ ਕੋਈ ਵੀ ਸੱਜਣ ਇਹ ਸੋਚਦਾ ਨਾ ਵੀ ਬਈ ਛਪੰਜਾ ਵੀਹ ਚਾਹੀਦਾ, ਨਿਊ ਹਾਲੈਂਡ ਚਾਹੀਦਾ, ਸਾਡੇ ਘਰ ਦਾ ਸ਼ਿੰਗਾਰ ਬਣ ਜੇ। ਮੈਂ ਇਹ ਕਹੂੰਗਾ, ਮੈਂ ਅਕਸਰ ਹੀ ਲਾਈਨ ਬੋਲਦਾ ਹੁੰਦਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਹੈ, ਗੱਲਬਾਤ ਬਸ ਉਹੀ ਹੈ। ਜਿਹੜਾ ਸੱਜਣ ਆ ਗਿਆ ਨਾ, ਇਹਨੂੰ ਲਏ ਬਿਨਾਂ ਮੁੜ ਨਹੀਂ ਸਕਦਾ ਯਾਰ। ਨੰਬਰ ਕੈਪਸ਼ਨ ਤੇ ਡਾਇਲ ਕਰੋ।